ਲਓ ਜੀ, 9:30 ਹੋ ਗਏ ਅੱਜ, 9:15, ਤੇ ਆਪਾਂ ਹੋ ਗਏ ਥੋੜੇ ਜਿਹੇ ਲੇਟ ਅੱਜ। ਨਹੀਂ ਤਾਂ ਆਪਾਂ ਐਸ ਕੁ ਟਾਈਮ ਆਪਾਂ ਕੰਮ ਸ਼ੁਰੂ ਕਰ ਦਈਦਾ ਨਾ ਆਪਣਾ ਬਾਕੀ ਦਾ। ਅੱਜ ਫਰਿੱਜ ਫਰੁੱਜ ਦਾ ਖਲਾਰਾ ਪਾ ਲਿਆ ਨਾ ਨਾਲ। ਤੇ ਚਲੋ ਕਰੋ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ।
ਹਾਂ।
ਅੱਜ ਸ਼ੁਰੂਆਤ ਕਰਦੇ ਹਾਂ ਫਰਿੱਜ ਸਾਫ਼ ਕਰਨੇ ਦੀ।
ਅੱਜ ਆਪਾਂ ਇਹਦਾ ਫਰਿੱਜ ਦਾ ਖਲਾਰਾ ਪਾ ਲਿਆ ਨਾ, ਫਰਿੱਜ ਦੇਖੋ ਸਾਰਾ ਹੀ ਜਿਹੜਾ ਵੀ ਐਕਸਪਾਇਰੀ ਸਮਾਨ ਆ ਸਾਰਾ ਉਹ ਬਾਹਰ ਕੱਢ ਦਿੱਤਾ। ਤੇ ਇੱਧਰ ਫਰਿੱਜ ਫਰੁੱਜ ਨੂੰ ਐਨ ਚੰਗੀ ਤਰ੍ਹਾਂ ਅੱਜ ਸਾਫ਼ ਕਰਦੇ ਪਏ ਆ, ਤੇ ਉਹਦੇ ਕਰਕੇ ਫਿਰ ਆਪਾਂ ਬਾਕੀ ਕੰਮਾਂ ਨੂੰ ਅੱਜ ਹੋ ਜਾਣਾ ਲੇਟ।
ਆਪਾਂ ਨੂੰ ਦੇਰ ਹੋ ਗਈ ਨਾ ਫਰਿੱਜ ਲਈ ਨੂੰ, ਆਪਾਂ ਹੁਣ ਲਵਾਂਗੇ ਨਵੀਂ।
ਫਰਿੱਜ ਲਵਾਂਗੇ ਨਵੀਂ ਹੁਣ, ਕੋਈ ਨਹੀਂ। ਫਰਿੱਜ ਆਪਾਂ ਜਦੋਂ ਪਲਕ ਹੋਈ ਸੀਗੀ ਉਦੋਂ ਲਈ ਸੀ ਆਪਾਂ।
13 ਸਾਲ ਹੋ ਗਏ।
13 ਸਾਲ ਹੋ ਗਏ।
13 ਸਾਲਾਂ ਦੀ ਹੋ ਗਈ ਆ ਪਲਕ।
13 ਸਾਲਾਂ ਦੀ ਪਲਕ ਹੋ ਗਈ, 13 ਸਾਲਾਂ ਦੀ ਫਰਿੱਜ ਵੀ ਹੋ ਗਈ ਸਾਡੀ।
ਤੇ ਉਸੇ ਸਾਲ, ਜਿਸ ਸਾਲ ਪੱਲੂ ਹੋਈ ਸੀ ਨਾ, ਉਸੇ ਸਾਲ ਆਪਾਂ ਫਰਿੱਜ ਲਈ ਸੀ।
ਉਹੀ ਮੈਂ ਕਿਹਾ 13 ਸਾਲ ਦੀ ਫਰਿੱਜ ਵੀ ਹੋ ਗਈ, 13 ਸਾਲ ਦੀ ਪਲਕ ਵੀ ਹੋ ਗਈ ਸਾਡੀ।
ਸਹੀ।
ਤੇ ਚਲੋ ਹਜੇ ਅੱਜ ਕੰਮ ਬਹੁਤ ਕਰਨ ਵਾਲੇ ਆ ਆਪਾਂ। ਮੇਰੇ ਖਿਆਲ ਕਣਕ ਵੀ ਕੱਢਣੀ ਅੱਜ, ਹਨਾ?
ਪੀਣ ਕੱਢਣਾ।
ਪੀਣ ਕੱਢਣਾ, ਹਾਂ, ਪੀਣ ਵੀ ਕੱਢਣਾ ਇੱਕ। ਚਲੋ ਆਹ ਸਾਂਭੋ ਫਿਰ।
ਪਾਣੀ ਪਾਣਾ।
ਹਾਂ, ਕੰਮ ਬਹੁਤ ਹੈਗੇ ਕਰਨ ਵਾਲੇ ਅੱਜ।
ਚਲੋ।
ਆਹ ਸਾਂਭੋ ਫਿਰ ਸਾਰਾ ਸਮਾਨ ਤੇ ਫਿਰ ਆਪਾਂ ਕੋਠੇ ਜਾ ਕੇ ਪੀਣ ਵੀ ਕੱਢਦੇ ਪਹਿਲਾਂ, ਹੈਂ। ਓਕੇ ਓਕੇ ਜੀ। ਲਓ ਜੀ, ਹੁਣ ਆਪਾਂ ਲੱਗੇ ਆ ਜੀ ਪੀਣ ਕੱਢਣ ਤੇ ਹੈਂ ਕੱਢੀਏ। ਤੇ ਹਜੇ ਮੇਰੇ ਖਿਆਲ ਪਾਣੀ ਵੀ ਪਾਉਣਾ ਹੋਣਾ ਬੂਟਿਆਂ ਨੂੰ।
ਪਾਣੀ ਨਹੀਂ ਪਾਉਣਾ ਹਲੇ, ਜਾ ਕੇ ਸੁੱਕਣੀਆਂ ਕੱਢਣੀਆਂ, ਕੱਪੜੇ ਧੋਣੇ।
ਕਈ ਕੁਛ ਕਰਨਾ ਵਾ।
ਰੋਟੀ ਨਸੀਬ ਹੋਣੀ।
ਫੇਰ ਰੋਟੀ ਨਸੀਬ ਹੋਣੀ, ਸਹੀ ਗੱਲ ਆ। ਚੱਲ ਠੀਕ।
ਚਲੋ ਕੱਢੀਏ ਪੀਣ।
ਇਹ ਕੱਢ ਤਾਂ ਲਿਆ, ਉਹ ਖੋਲ ਦੇ ਉਹਨੂੰ, ਮੈਂ ਫੇਰ ਪਾਨਾ, ਕੋਈ ਗੱਲ ਨਹੀਂ। ਲਓ ਜੀ, ਆਹ ਸਾਡਾ ਡਰਮ। ਕਹਿੰਦੇ ਵੀ ਏਦਾਂ ਸਾਰੇ ਬਲੌਗਰ ਦਿਖਾਉਂਦੇ, ਆਹ ਸਾਡਾ ਡਰਮ ਆ ਸਾਡਾ ਆਹ।
ਖਲਾਰਾ ਬਹੁਤ ਹੈ ਕਮਰੇ।
ਕਮਰੇ 'ਚ ਤਾਂ ਬਹੁਤ ਖਲਾਰਾ ਸਾਡੇ 'ਚ।
ਸਾਰਾ ਵਾਧੂ ਘਾਟੂ ਸਟੋਰ ਰੂਮ ਆਹੀ ਬਣਿਆ।
ਸਾਰਾ ਸਟੋਰ, ਸਾਡਾ ਸਟੋਰ ਰੂਮ ਹੀ ਬਣਿਆ ਹੋਇਆ ਇਹ।
ਜਿਹੜਾ ਸਟੋਰ ਆ ਉਹਦੇ ਵਿੱਚ ਤਾਂ ਵਿਚਾਰੇ ਦੇ ਵਿੱਚ ਸਾਰੇ ਅਲਮਾਰੀਆਂ ਰੱਖੀਆਂ ਆ।
ਸਾਰਾ ਸਾਡਾ ਸਟੋਰ ਰੂਮ ਹੀ ਇਹ ਬਣਿਆ ਹੋਇਆ ਆ। ਚੱਲ ਪਾਵਾਂ ਇਹ 'ਚ ਹੁਣ ਮੈਂ? ਆ ਗਿਆ, 1 ਮਿੰਟ ਆ ਗਿਆ। 12 ਸਾਨੂੰ ਇੱਥੇ ਹੀ ਵੱਜ ਚੱਲੇ ਆ। ਅੱਜ ਸਵੇਰੇ ਆਪਾਂ ਹੋਰ ਕੰਮ ਕਰਨ ਲੱਗ ਪਏ ਤੇ ਉਹਦੇ ਕਰਕੇ ਹੋ ਗਏ ਲੇਟ। ਚਲੋ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਨਾਲ ਕਰਾਂਗੇ ਫਿਰ ਜੀ ਸ਼ੁਰੂ, 12 ਵਜੇ ਨਾਸ਼ਤਾ। ਹਾਂ ਜੀ। ਲਓ ਜੀ, ਹੁਣ ਲੱਗੇ ਆ ਜੀ ਆਪਾਂ। ਲੈ ਲਓ ਜੀ। ਮਜ਼ਾ ਆਉਂਦਾ ਰੋਟੀ ਉੱਤੇ ਸਬਜ਼ੀ ਪਾ ਕੇ ਖਾਣ ਦਾ। ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ ਨਾਸ਼ਤਾ ਕਰਕੇ ਸਵੇਰ ਦਾ, ਮਾਰਨਿੰਗ ਦਾ, ਫਿਰ ਉਸ ਤੋਂ ਬਾਅਦ ਦੇਖਦੇ ਆ ਜੀ ਅੱਜ ਦੇ ਕੰਮ। 12:30 ਘਰੇ ਹੀ ਹੋ ਗਏ ਆ। ਤੇ ਹਾਂਜੀ, ਸਕੂਟਰੀ ਕੱਢਤੀ ਆ? ਚਲੋ ਠੀਕ ਆ ਜੀ। ਆਟਾ ਵੀ, ਕਣਕ ਵੀ ਲਿਆਤੀ ਥੱਲੇ, ਇਹ ਮੈਂ ਲੈ ਕੇ ਜਾਨਾ। ਲੈ ਟੋਕਰੀ ਤੂੰ ਲੈ ਕੇ ਚੱਲੀ ਉੱਪਰ? ਇਹ ਸੁਣਦਾ ਨਹੀਂ, ਉਹਨੇ ਕਿਹਾ ਮੈਂ ਛੱਡ ਜਾਨਾ। ਲੈ ਜਾ, ਲੈ ਜਾ, ਲੈ ਜਾਣੀ ਤੇ ਫਿਰ ਧਿਆਨ ਨਾਲ, ਹੈਂ।
ਕਰਦਾ ਇੱਕ ਮਿੰਟ, ਇੱਕ ਮਿੰਟ ਰੁਕ ਜਾ, ਸਬਰ ਕਰ। ਤੇ ਚਲੋ ਠੀਕ ਹੈ ਜੀ, ਮੈਂ ਜਾਂਦਾ ਫੇਰ, ਹੈਂ? Okay, okay.
ਲਓ ਜੀ, ਦੇਖ ਸਕਦੇ ਆ ਟਾਈਮ ਹੋ ਗਿਆ ਆ, 1:15 ਹੋ ਚੱਲਾ ਆ। ਸਾਡਾ ਸਾਰਾ ਹੀ ਕੰਮ ਹੋ ਗਿਆ ਆ, ਸਫਾਈਆਂ ਹੋ ਗਈਆਂ। ਤੇ ਇੱਧਰ ਹਾਂਜੀ ਮੈਡਮ ਜੀ, ਅੱਜ ਫੇਰ ਕੀ ਬਣਾਉਣਾ ਆ?
ਅੱਜ ਮੂਲੀ ਵਾਲੀ ਰੋਟੀ।
ਮੱਕੀ ਦੀ?
ਮੱਕੀ ਦੀ, ਹਾਂ।
ਹੈ ਨਾ, ਸਾਰਿਆਂ ਨੇ ਖਾ ਲੈਣੀ ਆ ਰੋਟੀ।
ਹੋਰ ਕੀ।
ਇੱਧਰ ਕਿਚਨ ਦਾ ਵੀ ਸਾਰਾ ਹੋ ਗਿਆ ਆ। ਇੱਧਰ ਆਜੋ ਜੀ, ਅੰਦਰ ਅੰਦਰ ਬੈਠਦੇ ਆ। ਇੱਧਰ ਅਸੀਂ ਇੱਕ ਸੂਟ ਦੀ ਕਰ ਲਈਏ ਕਟਿੰਗ, ਹੈ ਨਾ ਮੰਮੀ? ਕੱਪੜੇ ਸੁੱਕਣੇ ਪਾ ਜਾਂਦੇ ਆ।
ਲੈ ਕੇ ਬੈਠੀ ਆ ਸਮਾਨ।
ਹੋਰ ਕੀ, ਤੇ ਆਪਾਂ ਹੁਣ ਕਰ ਲਈਏ ਸੂਟ ਦੀ ਕਟਿੰਗ। ਇਹ ਆਪਾਂ ਕੱਲ ਦੇਣਾ ਆ ਕਿਉਂਕਿ ਕੱਲ ਆਣੇ ਸਾਡੇ ਗੈਸਟ। ਠੀਕ ਆ, ਚਲੋ ਮਿਲਦੇ ਆ ਫਿਰ, ਥੋੜਾ ਬਹੁਤਾ ਕੰਮ ਕਰ ਲਈਏ, ਫਿਰ ਤੁਹਾਨੂੰ ਦੱਸਦੇ ਆ ਰੋਟੀ ਰੂਟੀ ਬਣਾਉਂਦੇ ਆ, ਫਿਰ ਕੀ ਕਰਦੇ ਆ। ਬਾਕੀ ਡੇਲੀ ਰੂਟੀਨ ਦੇ ਕੰਮ ਤਾਂ ਇਹੀ ਆ, ਹਨਾ ਵੀ? ਚਲੋ ਮਿਲਦੇ ਆ ਫਿਰ। ਲਓ ਜੀ, ਅਸੀਂ ਦੇਖਦੇ ਪਏ ਆ ਆਪਣਾ ਬਲੌਗ। ਬੜੀ ਖੱਪ ਪਾਈ ਆ ਅਸੀਂ ਬਲੌਗ ਦੇ ਵਿੱਚ। ਚਲੋ।
ਜੀ ਇੱਧਰ ਟਾਈਮ 2 ਵੱਜ ਗਏ ਤੇ ਇੱਧਰ ਪੀਣ ਲੱਗੇ ਆ ਚਾਹ, ਨਾਲ ਨਾਲ ਕਰ ਰਿਹਾ ਸੂਟ ਦੀ ਸਿਲਾਈ।
ਹੂੰ।
ਚਾਹ ਨਾਲ ਪੀਣ ਲੱਗੇ ਆ ਭੁਜੀਆ ਬਦਾਨਾ।
ਚਾਹ ਨਾਲ ਪੀਣ ਲੱਗੇ ਭੁਜੀਆ ਬਦਾਨਾ।
ਖਾਣ ਲੱਗੇ, ਖਾਣ ਲੱਗੇ।
ਪਾਗਲ ਹੀ ਹੈ। ਚਾਹ ਨਾਲ ਪੀਣ ਲੱਗੇ ਭੁਜੀਆ, ਖਾਣ ਲੱਗੇ, ਪੀਣ ਲੱਗੇ ਭੁਜੀਆ ਬਦਾਨਾ।
ਚਾਹ ਨਾਲ ਪੀਣ ਲੱਗੇ ਭੁਜੀਆ ਬਦਾਨਾ।
ਚੱਲ ਪਾਗਲ ਜੀ।
ਤੁਸੀਂ ਨਹੀਂ
ਤੂੰ ਉਲਟਾ ਪੁਲਟਾ ਬੋਲਿਆ ਕਰ।
ਬੋਲ ਹੋ ਜਾਂਦਾ ਯਾਰ ਗਲਤੀ ਨਾਲ।
ਤੂੰ ਨੀ ਪੀਣੀ?
ਨਾ।
ਕਿਉਂ?
ਅਮਰੂਦ ਖਾਦਾ।
ਮੈਂ ਵੀ ਖਾਦਾ ਹੀ। ਮੈਂ ਵੀ ਖਾਦਾ।
ਹਾਂ, ਦਾਦੀ ਨੇ ਵੀ ਨਹੀਂ ਪੀਣੀ?
ਹੋਰ ਪੀਣੀ ਆ।
ਅੱਛਾ, ਦਾਦੀ ਆਪਣਾ ਕੱਪ ਰੱਖਿਆ ਸਾਈਡ ਤੇ। ਚਲੋ ਮੈਂ ਨਹੀਂ ਪੀਣੀ ਹੈਗੀ।
ਅੱਜ ਹਰਮਨ ਨੇ ਜਾਣਾ ਪੱਲੂ ਨੂੰ ਲੈਣ।
ਆਹੋ, ਅੱਜ ਹਰਮਨ ਨੇ ਜਾਣਾ।
ਚੇਤਾ ਵੀ ਕਰਾ ਦਿਓ ਡੰਗਰ ਨੂੰ।
ਮੰਮੀ ਕਹਿੰਦੇ ਡੰਗਰ ਨੂੰ ਚੇਤਾ ਵੀ ਕਰਾ ਦਿਓ। ਚੇਤਾ ਹੋਣਾ।
ਮੈਨੂੰ ਲੱਗਦਾ ਸੀ ਉਹਨੇ ਪਰਨਾ ਵੀ ਨਹੀਂ ਬੰਨਿਆ ਹੋਣਾ ਇੱਥੇ।
ਪੱਲੂ ਦੇ ਫੈਨ ਬੜੇ ਟੱਕਰਨੇ ਆ ਉੱਥੇ।
ਆਹੋ।
ਸਕੂਲੇ। ਕਹਿੰਦੇ ਸਾਰੇ ਕਹਿੰਦੇ ਤੇ ਤੂੰ ਹਰਮਨ ਰਾਮਗੜੀਆ ਦੀ ਭੈਣ ਆ ਪੱਲੂ, ਪਲਕ। ਉਹ ਕਹਿੰਦੇ ਹਾਂ, ਸਾਡੇ ਬਲੌਗ ਦੇਖ ਲਓ, ਮੈਂ ਉਹਦੀ ਭੈਣ ਆ। ਉਹ ਤੇਰਾ ਅਸਲੀ ਭਰਾ ਆ? ਕਹਿੰਦੇ ਹੋਰ ਨਕਲੀ ਭਰਾ ਆ ਉਹ।
ਮੈਨੂੰ ਲੱਗਦਾ ਉਹਨੇ ਪਟਕਾ ਵੀ
2:15 ਹੋਏ ਆ, 2:15 ਚੱਲੇ ਆ।
ਹਾਂ, 2:15 ਹੋ ਚੱਲੇ ਆ।
3 ਵਜੇ ਜਾਣਾ ਉਹਨੇ, ਹੋ ਜਾਣਾ ਤਿਆਰ।
ਠੀਕ ਆ।
ਬਾਕੀ ਉਹਨੂੰ ਚੇਤਾ ਕਰਾ ਦਿੰਦੇ ਆ।
ਆਹੋ, ਚੇਤਾ
ਉੱਲੂ ਨੂੰ ਯਾਦ ਵੀ ਨਹੀਂ ਰਹਿੰਦਾ ਹੈਗਾ।
ਇਹ ਤਾਂ ਹੈ।
ਚਲੋ।
ਚਲੋ ਠੀਕ ਆ, ਮਿਲਦੇ ਆ ਫਿਰ, ਚਾਹ ਪੀ ਲਈਏ। ਓਕੇ।
ਜੀ, 2:45 ਹੋ ਚੱਲੇ, ਆਪਾਂ ਆਏ ਘਰੇ ਤੇ ਇੱਧਰ ਸਿਲਾਈ ਦਾ ਕੰਮ।
ਹਾਂ, ਸੂਟ ਸੀ ਰਿਹਾ।
ਇੱਧਰ ਦੇਖ ਰਿਹਾ ਜੀ ਬਲੌਗ ਆਪਣਾ।
ਇਹ ਮੈਂ ਸੂਟ ਸੀਂਦੀ ਆਪਣੀ ਦਰਾਣੀ ਦਾ। ਬਹੁਤ ਦੂਰ ਆ ਨਾ।
ਕਿਹਦਾ?
ਆਪਣੀ ਦਰਾਣੀ ਦਾ।
ਕਿਹੜੀ ਤੇਰੀ?
ਨਵਦੀਪ ਦਾ।
ਅੱਛਾ, ਨਵਦੀਪ ਦਾ। ਓਕੇ ਓਕੇ, ਕੱਲ ਆਣਾ ਉਹਨਾਂ ਨੇ ਨਾ ਲੈਣ?
ਕੱਲ ਆਣਾ ਉਹਨਾਂ ਨੇ, ਕੱਲ ਦੱਸਿਆ ਸੀ ਵਲੌਗ 'ਚ, ਕੱਲ ਗੈਸਟ ਆਣੇ।
ਅਸੀਂ ਫੋਨ ਕੀਤਾ ਸੀ ਘਰੇ ਵੀ ਅਸੀਂ ਆਣਾ, ਅਮਰੂਦ ਕੱਟ ਕੇ ਰੱਖਿਓ। ਅਮਰੂਦ ਸਾਡਾ ਕੱਟ ਕੇ ਰੱਖਿਆ ਹੋਇਆ, ਅਸੀਂ ਹੁਣ ਅਮਰੂਦ ਖਾਣ ਲੱਗੇ ਆ।
ਸਾਡਾ ਨਹੀਂ ਆ, ਬੂਟੇ ਤੇ ਲੱਗਦਾ।
ਸਾਡੇ ਵਾਸਤੇ ਕੱਟ ਕੇ ਰੱਖਿਆ, ਸਾਡੇ ਵਾਸਤੇ ਕੱਟ ਕੇ ਰੱਖਿਆ ਨਾ। ਲੱਗਦਾ ਤਾਂ ਬੂਟੇ ਦੇ ਹੀ ਆ, ਪਰ ਸਾਡੇ ਵਾਸਤੇ ਕੱਟ ਕੇ ਰੱਖਿਆ ਹੋਇਆ ਨਾ। ਤੇ ਮੱਕੀ ਦਾ ਆਟਾ ਲਿਆਉਣਾ ਸੀਗਾ।
ਕੋਈ ਨਹੀਂ, ਮੈਂ ਖਾ ਕੇ ਜਾ ਕੇ ਲਿਆ ਕੇ ਦਿੰਦਾ।
ਇਹ ਮੱਕੀ ਦਾ ਆਟਾ ਨਾਲੇ ਨਾ ਇੱਥੇ ਪਾਉਣ ਲਈ ਕਹਿੰਦਾ ਥੋੜਾ ਜਿਹਾ ਕੱਪੜਾ ਚਾਹੀਦਾ, ਵੈਲਵਟ ਦਾ ਪਜਾਮਾ ਆ। ਇਹਦੇ ਉੱਤੇ ਨਾ ਥੋੜਾ ਜਿਹਾ ਲਿਫੇ ਤੇ ਪਾਉਣ ਲਈ ਕੱਪੜਾ ਲੈ।
ਕਾਟਨ ਦਾ? ਹਾਂ। ਮੈਨੂੰ ਦੇ ਦੇ ਫਿਰ, ਮੈਂ ਦੇ ਦੇ, ਮੈਂ ਲਿਆ ਦਿੰਦਾ, ਕੋਈ ਨਹੀਂ।
ਵਾਲਿਆਂ ਦੇ। ਤੁਸੀਂ ਖਾਓ ਪਹਿਲਾਂ।
ਖਾ ਲਓ, ਓਕੇ।
ਹਰਮਨ ਨੇ ਪਲਕ ਨੂੰ ਲੈਣ ਜਾਣਾ ਆ, ਤੁਸੀਂ ਕੋਈ ਗੱਲ ਨਹੀਂ।
ਆਹੋ, ਅੱਜ ਉਹਨੇ ਪਲਕ ਨੇ ਹਰਮਨ ਨੇ ਲੈਣ ਜਾਣਾ ਨਾ। ਉਹ ਖੈਰ ਪਲਕ ਕਹਿੰਦੀ ਸੀਗੀ ਵੀ ਮੇਰੇ ਸਕੂਲੇ ਤੂੰ ਆਈ, ਮੇਰੀਆਂ ਸਹੇਲੀਆਂ ਮੁੰਡੇ ਕਈ ਕਹਿੰਦੇ ਨੇ ਤੈਨੂੰ ਮਿਲਣਾ ਆ। ਚਲੋ ਜਾ ਆਂ ਦੋ ਉਹਨੂੰ। ਚਲੋ ਆਪਾਂ ਦੇਖਦੇ ਵਲੌਗ ਆਪਣਾ।
ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਮੋਟਰਸਾਈਕਲ ਹੌਲੀ ਚਲਾ।
ਹਾਂ, ਮੈਂ ਵੀ ਇਹੀ ਕਿਹਾ।
ਆਈਓ ਬੱਚਾ।
ਕਿਹਾ ਕਿਹਾ, ਵਧੀਆ ਵਧੀਆ।
ਬਹੁਤ ਲੱਗਦਾ, ਮੈਂ ਤਾਂ ਭੇਜ ਕੇ ਰਾਜੀ ਨਹੀਂ ਹੈਗੀ।
ਨਹੀਂ ਨਹੀਂ, ਆਰਾਮ ਨਾਲ ਹੌਲੀ ਹੌਲੀ। ਚਲੋ। ਹਾਂ, ਚੱਲ ਠੀਕ।
ਹਿੰਦੀ 'ਚ ਪੰਜਾਬੀ ਵਾੜ ਦਿੰਦੇ, ਪੰਜਾਬੀ 'ਚ ਹਿੰਦੀ ਵਾੜ। ਫੋਨ ਕਰੀ ਚੱਕਣਾ ਆ?
ਫੋਨ ਤਾਂ ਅੰਦਰ ਪਿਆ।
ਤੈਨੂੰ ਫੋਨ ਕਰੀ ਜਾਂਦੀ ਆ।
ਮੈਂ ਵਾਸ਼ ਸਾਫ਼ ਕਰਨ ਡਿਆ।
ਵਾਸ਼ ਬੇਸਿਨ ਸਾਫ਼ ਕਰਨ ਡਿਆ ਆ ਇਹ। ਹਾਂਜੀ, ਲਓ ਜੀ, ਅੱਜ ਚੱਲਾ ਆ ਪਲਕ ਨੂੰ ਲੈਣ।
ਹੋਰ ਤੂੰ ਕਹਿੰਦੀ ਮੈਨੂੰ ਤੂੰ ਲੈਣ ਆਈ ਅੱਜ।
ਠੀਕ ਆ, ਆ ਚੱਲਾ ਆ ਹਰਮਨ ਰਾਮਗੜੀਆ ਪਲਕ ਨੂੰ ਲੈਣ, ਪਰ ਧਿਆਨ ਨਾਲ ਆਈਓ। ਅੱਛਾ, ਕਹਿੰਦੀ ਸੀਗੀ ਮੈਂ ਬੈਗ ਪਿੱਛੇ ਟੰਗ ਲਊਂਗੀ ਬਾਈਕ ਤੇ ਬੈਠੀ।
ਉਹ ਹੋ ਜਾਣਾ ਰੱਖ, ਕੋਈ ਨਹੀਂ।
ਤੇ ਪਰ ਤੇਰੇ ਮੋਟਰਸਾਈਕਲ ਤੇ ਝਰੀਟਾਂ ਵੀ ਨਾ ਲੱਗਣ।
ਉਹ ਨਹੀਂ ਲੱਗਣੀਆਂ, ਪਿੱਛੇ ਉਹ ਲੱਗਾ ਕੈਰੀਅਰ ਜਿਹਾ, ਉੱਥੇ ਬੈਗ ਰੱਖ ਹੋ ਜਾਣਾ, ਝਰੀਟਾਂ ਲੱਗਣੀਆਂ ਬੈਗ ਨਾਲ। ਨਹੀਂ ਲੱਗਣੀਆਂ। ਆ ਕੋਈ ਨਹੀਂ, ਆਪੇ ਕਰ ਲੂੰਗਾ ਸਾਡੀ।
ਧਿਆਨ ਨਾਲ ਆਈਓ, ਅੱਛਾ, ਹੌਲੀ ਆਇਓ ਹੈ।
ਹੋਰ ਹੋਰ।
ਚੱਲ ਠੀਕ ਆ ਫਿਰ ਹੈ। ਚਲੋ, ਇਹ ਤਾਂ ਗਿਆ। ਹਾਂਜੀ, ਬੈਠੇ ਹੋ, ਮੰਮੀ ਕਰਦੀ ਪਈ ਆ ਮੂਲੀ ਕੱਦੂਕਸ਼, ਤੇ ਦਿਖਾ ਗਿਆ। ਤੇ ਇੱਧਰ ਚੱਲਦਾ ਪਿਆ ਆ ਸਾਡਾ ਵਲੌਗ। ਤੇ ਲਓ ਜੀ।
ਬਾਹਰ 3 ਵੱਜ ਗਏ ਪੂਰੇ। ਇੱਧਰ ਦਾਦੀ ਕਰਦੇ ਪਏ ਆ ਮੂਲੀ ਕੱਦੂਕਸ, ਹੈਨਾ। ਚਲੋ, ਮਿਲਦੇ ਆ ਫਿਰ ਜਦੋਂ ਬਣਾਵਾਂਗੇ, ਹੈ ਨਾ ਮਾਸੀ ਜੀ?
ਆ ਲਿਆਤਾ ਜੀ ਮੱਕੀ ਦਾ ਆਟਾ, ਤੇ ਤੁਸੀਂ ਲੱਗੇ ਹੁਣ ਪਕਾਉਣ ਰੋਟੀ?
ਸਾਰਾ ਸਮਾਨ ਤਿਆਰ ਕਰਤਾ।
ਬਸ ਠੀਕ ਆ। 3 ਵੱਜ ਕੇ 10 ਮਿੰਟ ਹੋ ਗਏ ਤੇ ਹਰਮਨ ਚਲਾ ਗਿਆ ਨਾ?
ਉਹ ਚਲਾ ਗਿਆ।
ਚਲੋ ਠੀਕ ਆ।
ਸਮਾਨ ਕੱਟ।
ਓਕੇ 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 ਜੀ। ਲਓ ਜੀ, ਸ਼ੈਫ ਸਾਡੇ ਆ ਗਏ ਆ। ਮੱਕੀ ਦੀ ਰੋਟੀ ਮੂਲੀ ਵਾਲੀ, ਨਾਲ ਚਾਏ।
ਨਾਲ ਮੱਖਣ ਨਾਲ ਦਹੀਂ।
ਮੱਖਣ ਦਹੀਂ ਨਾਲ ਚਾਹ। ਮੱਖਣ ਦਹੀਂ ਤੁਹਾਡੇ ਵਾਸਤੇ ਆ, ਮੇਰੇ ਲਈ ਤੇ ਚਾਹ ਹੀ ਆ। ਚਲੋ ਠੀਕ ਆ, ਬਣਾਓ।
ਖਾਂਦੇ ਵੱਖਰੀ ਗੱਲ।
ਹਾਂ, ਬਣਾਓ ਬਣਾਓ, ਫਿਰ ਬਾਅਦ ਚ ਸਹੀ। ਲਓ ਜੀ, ਇੱਧਰ ਬਣ ਰਹੀਆਂ ਜੀ ਮੂਲੀ ਵਾਲੀਆਂ ਮੱਕੀ ਦੀਆਂ।
ਬਸ ਪੱਕ ਵੀ ਜਾਂਦੀ।
ਮੰਮੀ ਨਾਲ ਨਾਲ ਸੇਕੀ ਜਾਂਦੇ ਆ ਤੇ ਇੱਧਰ ਥੱਪ ਥੱਪ ਸੁੱਟੀ ਜਾਂਦੇ, ਥੱਪ ਥੱਪ।
ਹੋਰ ਬਸ ਦੋ ਕੁ ਰਹਿ ਗਈਆਂ ਪੱਲੂ ਜੋਗੀਆਂ ਦੋ ਰੋਟੀਆਂ ਨਾ।
ਹਾਂ।
ਤੇ ਉਹਦੇ ਲਈ ਹਲੇ ਆਈ ਤੇ ਬਣਾਣੀ ਆ, ਕਿਉਂਕਿ ਉਹਨੂੰ ਗਰਮ ਗਰਮ ਰੋਟੀ ਚਾਹੀਦੀ ਆ।
ਓਕੇ, ਆ ਆਪਾਂ ਪਹੁੰਚਣ ਵਾਲੇ ਹੋਣੇ ਹੁਣ ਤੱਕ ਤਾਂ।
ਦੋ।
ਦੋ ਦੋ ਨਾਲ ਚਾਹ, ਆਪਾਂ ਦੋ ਹੀ ਖਾਵਾਂਗੇ। ਚਲੋ, ਲੈ ਆਓ ਬਣਾ ਕੇ ਅੰਦਰ ਫੇਰ, ਹੈਂ।
ਚਾय ਵੀ ਮਿਲੂਗੀ, ਹਾਂ।
ਓਕੇ ਜੀ। ਜੀ, 3:30 ਹੋ ਗਏ ਆ ਤੇ ਪਲਕ ਆ ਗਈ ਆ। ਅੱਜ ਹਰਮਨ ਗਿਆ ਸੀ ਲੈਣ।
ਹਾਂਜੀ, ਆਹ ਲੋ ਜੀ, ਡਾਕੂ ਆ ਗਿਆ ਡਾਕੂ। ਉਹ ਦੇਖਿਓ ਪਤਾ। ਹਾਂਜੀ, ਕਿੱਦਾਂ ਵੇ? ਕਿੱਦਾਂ ਰਿਹਾ ਫੇ? ਨਹੀਂ, ਹਰਮਨ ਰਾਮਗੜ੍ਹੇ ਗਿਆ ਸੀ ਅੱਜ ਫੇ।
ਇਹ ਬਾਹਰ ਖੜਾ ਸੀਗਾ।
ਤੇ ਬਾਹਰ ਹੀ ਖੜਾ ਹੋਣਾ ਸੀਗਾ, ਅੰਦਰ ਥੋੜਾ ਜਾਣਾ ਸੀਗਾ।
ਮੋਟਰਸਾਈਕਲ ਛੱਡ ਕੇ ਥੋੜਾ ਆਪਣਾ ਨਵਾਂ ਜਾਣਾ ਸੀ, ਕੋਈ ਝਰੀਟ ਮਾਰ।
ਨਾਲੇ ਅੰਦਰ ਥੋੜਾ ਜਾਣਾ ਸੀਗਾ, ਬਾਹਰ ਹੀ ਖੜੇ।
ਹੀ ਨਹੀਂ ਆਇਆ।
ਤੇ ਫਿਰ ਜਾਂ ਤਾਂ ਤੂੰ ਪਹਿਲਾਂ ਸਵੇਰੇ ਕਹਿ ਦਿੰਦੀ ਵੀ ਅੰਦਰ ਆ ਜੀ।
ਫਿਰ ਕਿਸੇ ਦਿਨ ਅੰਦਰ ਚੱਲ ਜੀ।
ਫੇਰ ਹੀ ਆਉਣਾ ਸੀਗਾ। ਹੁਣ ਅਸੀਂ ਤੈਨੂੰ ਲੈਣ ਜਾਈਦਾ, ਬਾਹਰ ਖੜੇ ਹੋਈਦਾ ਆ, ਤੇ ਉਹਨੇ ਵੀ ਬਾਹਰ ਹੀ ਖੜੇ ਹੋਣਾ ਸੀਗਾ।
ਫਿਰ ਲੈਣ ਜਾਓਗੇ ਨਾ, ਫਿਰ ਅੰਦਰ ਚੱਲ ਜਾਊਗਾ।
ਕਿਸੇ ਨੂੰ ਨਹੀਂ ਮਿਲਿਆ ਫਿਰ?
ਪਰਸੋਂ ਫੇਰ ਲੈ ਆਈ ਸੋਮਵਾਰ।
ਹੈ, ਕਿਸੇ ਨੂੰ ਨਹੀਂ ਮਿਲਿਆ ਫਿਰ?
ਦੇਖਣੇ ਤੇ ਕਰਨ।
ਹੂੰ, ਬਾਹਰ ਵੀ ਮੂੰਹ ਬੰਦ ਕਰਕੇ ਖੜਾ ਹੋਣਾ।
ਨਹੀਂ ਨਹੀਂ, ਮੂੰਹ
ਆਹਾਂ।
ਸਹੇਲੀ ਯਾਰ ਦੋਸਤ ਮੇਰੇ।
ਦੇਖਣਾ ਤਾਂ ਯਾਰ ਦੋਸਤ ਨਾਲ ਕਹਿੰਦੀ ਕਿਹੜੇ ਯਾਰ ਦੋਸਤ, ਸਹੇਲੀਆਂ ਯਾਰ ਦੋਸਤ ਹੀ ਹੁੰਦੇ।
ਉਹ ਸਹੇਲੀਆਂ ਯਾਰ ਦੋਸਤ ਹੀ ਹੁੰਦੇ ਆ ਹੈ।
ਦੇਖਦੇ ਪਏ ਸੀਗੇ।
ਅੱਛਾ।
ਤੇ ਮੈਂ ਰੁਮਾਲ ਲਾਇਆ ਫੇ ਬੁਲਾਣਾ ਤਾਂ ਕਿੰਨੇ ਹੀ ਉੱਥੇ।
ਬੁਲਾਣਾ ਹਵਾ ਇਦਾਂ ਹੀ ਹੁੰਦਾ, ਸੰਗਦੇ ਹੁੰਦੇ ਸਾਰੇ ਹੀ।
ਵੱਡਾ ਸਟਾਰ।
ਬੱਲੂ ਚੱਲ ਫਟਾਫਟ ਕੱਪੜੇ।
ਵੱਡਾ ਸਟਾਰ।
ਹੋਣਾ ਚੰਡੀਗੜ੍ਹ।
ਵੱਡਾ ਸਟਾਰ ਨਹੀਂ, ਛੋਟਾ ਤਾਂ ਹੈਗਾ ਹੀ ਆ।
ਕਰਨ ਔਜਲੇ ਨੇ ਹੋਣਾ ਚੰਡੀਗੜ੍ਹ।
ਹੈ, ਮੈਂ ਵੀ ਜਾਣਾ ਚੰਡੀਗੜ੍ਹ।
ਕਰਨ ਔਜਲੇ ਨੇ ਕਹਿੰਦਾ ਚੰਡੀਗੜ੍ਹ ਆਉਣਾ, ਕਹਿੰਦੀ ਮੈਂ ਵੀ ਜਾਣਾ ਆ।
ਪਹੁੰਚ ਗਿਆ ਉਹ ਤਾਂ, ਪਰਸੋਂ ਸ਼ੋਅ ਆ। ਮੈਂ ਵੀ ਮਿਲਣਾ।
ਨਹੀਂ ਨਹੀਂ ਨਹੀਂ।
ਪਰਸੋਂ ਸ਼ੋਅ ਆ ਉਹਦਾ।
ਚਲਿਏ।
ਨਾ ਚੱਲੀਏ ਇੱਥੇ। ਪੇਪਰ ਕਿੰਨੇ ਦੇਣੇ ਆ?
ਓਏ ਛੱਡੋ।
ਅੱਛਾ, ਉਹ ਇੱਧਰ ਸੁਣ, ਕਹਿੰਦੀ ਪੇਪਰ ਛੱਡੋ।
ਕਰਨ ਔਜਲੇ ਨੂੰ ਮਿਲੋ। ਇੱਕ ਟਿਕਟ।
ਕਰਨ ਔਜਲੇ ਨੂੰ ਮਿਲਣ ਜਾਣਾ, ਛੱਡੋ ਪੇਪਰ ਨੂੰ ਕਹਿੰਦੀ। ਉੱਥੇ ਕਿਹੜਾ ਉਹਨੇ ਮਿਲਣਾ ਆ, ਸ਼ੋਅ ਹੀ ਦੇਖਣ ਨੂੰ, ਮੇਰੇ ਦੇਖ ਸ਼ੋਅ ਹੀ ਦੇਖਣਾ ਦੂਰੋਂ ਦੂਰੋਂ।
ਰੋਟੀ ਫਟਾਫਟ ਲਾਣਾ।
ਇੱਕ ਟਿਕਟ ਪਤਾ ਕਿੰਨੇ ਦੀ ਆ? 5000 ਦੀ, ਤੇ ਬਲੈਕ ਵਿੱਚ 30,000 ਦੀ।
ਚਲੋ ਇੱਧਰ, ਮੈਂ ਕਹਿੰਦਾ ਸਕੂਲ ਲਈ ਤੇਰਾ ਉੱਥੇ ਟਿਊਸ਼ਨ ਨਹੀਂ ਲੇਟ ਹੋ ਜਾਣਾ, ਫਟਾਫਟ ਚਲੋ।
ਮਿਲਦੀ ਆ 5000 ਦੀ। ਟਿਕਟਾਂ ਸੋਲਡ ਆਊਟ ਹੋ ਗਈਆਂ ਨਾ ਹੁਣ, 30-30 ਹਜ਼ਾਰ ਦੀ, 40-40 ਹਜ਼ਾਰ ਦੀ ਇੱਕ ਟਿਕਟ ਮਿਲਦੀ ਪਈ ਆ।
ਉਹ ਤਾਂ ਇਦਾਂ ਹੀ ਮਿਲਣੀ ਆ।
ਚੱਲ ਫਟਾਫਟ, ਰੋਟੀ ਰੜਦੀ ਪਈ ਤੇਰੀ।
ਚਲੋ ਉੱਠੋ, ਕੱਪੜੇ ਕੁਪੜੇ ਚੇਂਜ ਕਰੋ, ਸ਼ਾਬਾਸ਼। ਜੀ ਆਪਾਂ ਲੱਗੇ ਆ ਜੀ ਹੁਣ ਰੋਟੀ ਖਾਣ ਲੱਗੇ ਆ, ਸ਼ੁਰੂਆਤ ਕਰਨ।
ਹੋਰ ਕੀ, ਫਟਾਫਟ ਹੱਥ ਧੋ ਕੇ ਤੂੰ ਫਟਾਫਟ ਰੋਟੀ ਖਾ।
ਚਲੋ ਠੀਕ ਹੈ ਜੀ, ਪਾਓ ਦਹੀਂ ਤੇ ਚਾਹ ਤੇ ਲਿਆਓ ਜੀ। ਇਹ ਲਓ ਮਾਤਾ ਜੀ।
ਆ ਚਮਚ।
ਤੁਹਾਡੀ ਰੋਟੀ।
ਪਾਓ ਚਾਹ।
ਬਸ ਮੈਂ ਲੱਗਾ ਚਾਹ ਪਾਣ ਕੇ ਤੇ ਸ਼ੁਰੂ ਕਰਨ ਲੱਗੇ ਆ।
ਰੋਟੀ ਦੇਵਾਂ।
ਪਲਕ ਨੂੰ। ਹਾਂ, ਚਲੋ ਦੇ ਕੇ ਆ ਜਾਓ, ਫਿਰ ਆਪਾਂ ਇਕੱਠੇ ਸ਼ੁਰੂ ਕਰਦੇ ਆ।
ਉਹ ਖਾਵੇ।
ਲਓ ਜੀ, 4 ਵੱਜ ਗਏ ਆ ਤੇ ਆਪਾਂ ਰੋਟੀ ਖਾ ਕੇ ਹੋ ਗਏ ਵਿਹਲੇ ਤੇ ਇੱਧਰ ਚੱਲੇ ਆ ਜੀ ਪਲਕ ਨੂੰ ਛੱਡਣ ਟਿਊਸ਼ਨ ਤੇ। ਤੇ ਮੈਂ ਚੱਲ ਜਾਣਾ ਦੁਕਾਨ ਤੇ ਉਧਰ ਉਧਰ ਹੀ ਫੇਰ, ਹੈਂ। ਤੇ ਇਸ ਤੋਂ ਬਾਅਦ ਤੁਸੀਂ ਫਿਰ ਪਲਕ ਦੇ ਫੋਨ 'ਚ, ਫੋਨ ਨਹੀਂ ਆਪਣਾ ਨਾਲ ਲੈ ਕੇ ਜਾਣਾ।
ਅੱਜ ਲੈ।
ਨਹੀਂ ਲੈ ਕੇ ਜਾਣਾ, ਨਹੀਂ ਲੈ ਕੇ ਜਾਣਾ ਨਾਲ।
ਯਾਰ, ਸਿਲੇਬਸ
ਨਾ ਨਾ।
ਇਧਰ ਟਾਈਮ 5:30 ਹੋ ਗਿਆ ਤੇ ਆ ਬੈਠਾ ਆ ਇੱਧਰ।
ਇੰਨੀ ਸੋਹਣੀ ਕੁਆਲਿਟੀ ਹੈ ਜੀ।
ਤੂੰ ਕੀ ਕਰ
ਚਾਹ ਪੀਏ ਪਹਿਲਾਂ।
ਭਰਾਵਾ, ਮੈਂ ਕੁਆਲਿਟੀ ਦੇ ਲਿਆ ਜੀ।
ਆ ਦੇ, ਮੈਂ ਬਣਾ ਲਿਆ ਵਲੌਗ। ਲਓ ਜੀ, ਇੱਧਰ ਲੱਗੇ ਆਪਾਂ ਚਾਹ ਪੀਣ। ਚਾਹ ਆ ਗਈ ਹੈ ਪਰ ਬੰਦੇ ਨਹੀਂ ਆਏ। ਚਾਹ ਆ ਗਈ ਪਰ ਬੰਦੇ ਨਹੀਂ ਆਏ ਪੀਣ ਵਾਲੇ ਨੂੰ।
ਆ ਜਾਓ ਸਾਰੇ ਜਣੇ। ਮੇਰਾ ਉਹ ਮੈਂ ਲਿਆਂਦਾ ਕੋਟ ਤੋਂ।
ਚੱਕ, ਮੈਂ ਕਿਹਾ ਇਹ ਕੌਣ ਆ ਗਿਆ ਸੂਟ, ਇਹ ਕਿਹਦਾ ਸੂਟ ਆ ਗਿਆ ਆ? ਮੈਂ ਅੱਗੇ ਸੋਚਦੀ ਆ, ਮੈਂ ਕਿਹਾ ਸੂਟ ਕੌਣ ਮੇਰੇ
ਇਹ ਨਿਊ ਕਸਟਮਰ ਆਇਆ ਤੁਹਾਡਾ, ਤੁਹਾਡਾ ਨਿਊ ਕਸਟਮਰ ਆਇਆ ਹੈ ਇਹ। ਲਓ ਜੀ, ਨਵੀਆਂ ਕੁਰਸੀਆਂ ਤੇ ਬਹਿ ਕੇ ਹੀ ਚਾਹ ਪੀ ਰਹੇ ਆ।
ਪੈਸੇ ਲਾਇਆ ਬੈਠਣਾ ਨਹੀਂ ਆ।
ਆਜੋ ਦਾਦੀ, ਹੋ ਗਿਆ?
ਹੋਰ ਹੋ ਗਿਆ।
ਤੁਸੀਂ ਕਾਹਦਾ ਹੱਸੇ?
ਨਾਲ ਮੋਟਰ ਲਾਇਆ ਉਧਰ ਜਾ।
ਨਹੀਂ, ਤੁਸੀਂ ਹੱਸੇਗਾ ਤੂੰ ਪਹਿਲਾਂ।
ਮੈਨੂੰ ਬਾਅਦ ਚ ਦੱਸੂਗੀ, ਬਾਅਦ ਚ ਦੱਸੂਗੀ, ਵਲੌਗ ਤੇ ਨਹੀਂ ਦੱਸਣਾ ਹੈਗਾ।
ਚਲੋ ਠੀਕ ਆ ਵੀ, ਓਕੇ ਬਾਏ।
ਚਲੋ।
7 ਵੱਜ ਗਏ ਆ ਤੇ ਮੈਂ ਆਈ 6:30 ਘਰ ਤੇ ਫਿਰ ਅਸੀਂ ਚੱਲ ਗਏ ਬਾਜ਼ਾਰ। ਪਲਕ ਨੂੰ ਵਾਸਤੇ ਲੈ ਕੇ ਆਉਣੇ ਜੀ, ਇਹਦੀਆਂ ਸਾਰੇ ਕੱਪੜੇ ਹੋ ਜਾਂਦੇ ਉੱਚੇ, ਹੁਣ ਇਹ ਪਈ ਆ ਵੱਧ ਚ।
ਇਹਨੂੰ ਹੁੱਡੀਆਂ ਤਾਂ ਨਹੀਂ ਲੈ ਕੇ ਦਿੱਤੀਆਂ, ਕੈਪ ਵਾਲੀਆਂ ਨਹੀਂ ਮੈਂ ਲੈ ਕੇ ਦਿੱਤੀਆਂ ਹੈਗੀਆਂ। ਪਤਾ ਕੀ ਮੰਮੀ, ਉਹ ਉਹਦੇ ਨਾਲੋਂ ਇਹ ਥੋੜਾ ਜਿਹਾ ਓਵਰਸਾਈਜ਼ ਆ, ਵੱਡਾ ਸਾਈਜ਼ ਆ, ਕਿਉਂਕਿ ਅਗਲੇ ਸਾਲ ਵੀ ਆ ਜਾਵੇ।
ਉਦਾਂ ਵੀ ਓਵਰਸਾਈਜ਼ ਹੀ ਪਾਉਂਦੇ ਆ ਹੁਣ।
ਉਹੀ
ਲਓ ਜੀ।
ਪੈਂਟ ਜਾਂ ਕਿਤੇ ਜਾਣਾ ਹੋਵੇ ਫੇਰ ਵੀ ਤੁਸੀਂ ਪਾ ਸਕਦੇ ਆ ਨਾ, ਇਹਦੇ ਥੱਲੇ ਭਾਵੇਂ ਤੁਸੀਂ ਟੀ-ਸ਼ਰਟ ਪਾ ਲਓ, ਉਹਨਾਂ ਇਹ ਨਿੱਘੀਆਂ ਆ।
ਹੁਣ ਦੀਦੀ ਦੀ ਵਾਰੀ ਆਊ। ਦੀਦੀ ਦੀ ਟਰਨ ਆਏਗੀ। उसके लिए।
ਦੀਦੀ ਨੂੰ ਲੋੜ ਹੋਊਗੀ, ਦੀਦੀ ਨੂੰ ਵੀ ਲੈ ਦਿਆਂਗੇ, ਇਹ ਕਿਹੜਾ ਕੰਮ ਆ?
ਮੇਰੇ ਵਾਸਤੇ।
ਕਿਉਂ ਜੀ?
ਆਹੋ।
ਚਲੋ ਯਾਰ, ਮੇਰੀ ਗੱਲ ਸੁਣੋ, ਚਾਹ ਬਣਾਓ ਥੋੜੀ ਜਿਹੀ, ਚਾਹ ਪੀ ਕੇ ਫਿਰ ਦੁਕਾਨੇ ਜਾਣਾ।
ਯਾਰ, ਇਹ ਗੱਲ
ਮੈਂ ਬਣਾ
ਹਾਂ।
ਗੱਲ ਤਾਂ ਮੇਰਾ ਬਹੁਤ ਜ਼ਿਆਦਾ ਦਿਲ ਕਰਦਾ ਕੋਲਡ ਕਾਫੀ ਪੀਣੇ, ਕੱਲ ਪੀ ਲੈ ਧੁੱਪ ਬਹਿ ਕੇ।
ਪੱਲੂ, ਪਲੀਜ਼ ਨਾ ਪੀ ਯਾਰ ਕੋਲਡ।
ਕੋਲਡ ਕਾਫੀ ਐ ਮੌਸਮ 'ਚ ਨਹੀਂ ਪੀਦੀ ਹੁੰਦੀ, ਮੁੜ ਕੇ ਬਿਮਾਰ ਹੋਏਂਗੀ।
ਆ ਸੀ ਗ੍ਰੀਨ ਮੈਂ ਤਾਂ ਲਿਆਈ, ਇਹਨੂੰ ਬਹੁਤ ਜੱਚਦਾ ਹੈ ਰੰਗ ਪਾਇਆ ਹੋਇਆ ਹੈ।
दिल कर रहा है पापा। दिल कर रहा है, दिल।
कैसे कैसे कर रहा है?
दिल कर रहा है।
150 ਪੱਲੂ ਲਈ।
ਇੱਕੋ ਹੀ ਲਿਆਂਦੀ ਅਜੇ।
ਪਾ ਕੇ ਤਾਂ ਦੇਖੇ ਨਾ, ਫੇਰ ਮੈਂ ਕਿਹਾ ਪਹਿਲਾਂ ਪਾ ਕੇ ਦੇਖੇ, ਚੰਗੀ ਲੱਗੂਗੀ ਨਾ ਤੇ ਫਿਰ ਹੋਰ ਇੱਕ ਲੈ ਲਵਾਂਗੇ ਨਾ।
ਠੀਕ ਹੈ ਜੀ।
ਇੱਕ ਵਾਰ ਧੋ ਕੇ ਦੇਖਾਂਗੇ ਇਹਨੂੰ।
ਬਣਾ ਕੇ ਦਿਓ ਚਾਹ ਫਿਰ ਮੈਨੂੰ। 8:30 ਹੋ ਗਏ ਤੇ ਹੁਣ ਹੋਣ ਲੱਗੀ ਆ ਜੀ ਆਪਣੀ ਰਾਤ ਦੀ ਰੋਟੀ ਦੀ ਤਿਆਰੀ।
ਚਾਵਲ।
ਹੂੰ।
ਚਾਵਲ।
ਚਾਵਲ ਅੱਜ।
ਇਹ ਸਬਜ਼ੀਆਂ ਪਾ ਕੇ।
ਸਬਜ਼ੀਆਂ ਪਾ ਕੇ, ਗਾਜਰ, ਗੋਭੀ, ਸਵੀਟ ਕੋਰਨ, ਹਾਂ, ਸਵੀਟ ਕੋਰਨ ਵੀ ਹੈਗੇ ਆ।
ਪਾਵਾਂਗੇ ਮਟਰ ਜ਼ਿਆਦਾ ਸਾਰੀਆਂ ਨਾ।
ਜ਼ਿਆਦਾ ਸਬਜ਼ੀਆਂ ਪਾ ਕੇ ਨਾ।
ਹਾਂ, ਜ਼ਿਆਦਾ ਸਬਜ਼ੀਆਂ ਪਾ ਕੇ, ਤੁਸੀਂ ਕਹਿੰਦੇ ਹੁੰਦੇ ਨਾ ਜ਼ਿਆਦਾ ਸਬਜ਼ੀਆਂ ਪਾ ਕੇ।
ਪਤਾ ਕੀ ਗੱਲ ਹੈ, ਚਾਵਲ ਜ਼ਿਆਦਾ ਸਬਜ਼ੀਆਂ ਪਾ ਕੇ ਬਹੁਤ ਸਵਾਦ ਬਣਦੇ ਆ।
ਤਾਂ ਗਰਮੀਆਂ ਨੂੰ ਤਾਂ ਚਾਵਲ ਹੀ ਇਕੱਲੇ ਖਾਣੇ ਆ।
ਹੂੰ ਹੂੰ ਹੂੰ
ਸਰਦੀਆਂ ਨੂੰ ਇਹ ਹੁੰਦਾ ਹੈ ਵੀ ਸਾਰੀਆਂ ਸਬਜ਼ੀਆਂ ਪਾ ਕੇ ਨਾ।
ਹਾਂ, ਜਦੋਂ ਨਾ ਕੋਈ ਮਤਲਬ ਦਿਲ ਨਾ ਕਰੇ ਕੁਝ ਖਾਣ ਨੂੰ ਤੇ ਜ਼ਿਆਦਾ ਸਬਜ਼ੀਆਂ ਪਾ ਕੇ ਬਣਾਓ ਤੇ ਬਹੁਤ ਵਧੀਆ ਬਣਦੇ ਆ। ਕਰਾਰੇ ਜੇ, ਹਾਂ, ਥੋੜੇ ਜਿਹੇ ਕਰਾਰੇ, ਬਿਲਕੁਲ ਬਿਲਕੁਲ। ਨਿਆਣੇ ਕਿੱਥੇ ਸਾਰੇ ਹੀ?
ਉਹ ਰੂਪਲ ਕੋਠੇ ਤੇ ਗਈ ਆ।
ਸੈਰ ਕਰਨ।
ਕਰਕੇ ਆਈ।
Okay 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 okay. ਹਰਮਨ ਤਾਂ ਜਿਮ ਗਿਆ ਹੋਣਾ ਆ, ਉਹ ਤਾਂ ਅੰਦਰ ਵੜੀ ਹੋਣੀ ਆ।
ਪੱਲੂ ਉਹ ਹੁਣੇ ਆਈ ਆ, ਉਹ ਉੱਧਰ ਚਲ ਗਈ ਆ।
ਆਹੋ, ਆਪਣੇ ਕਮਰੇ 'ਚ ਵੜ ਗਈ ਨਾ। ਚਲੋ ਠੀਕ ਆ ਜੀ, ਤੁਸੀਂ ਲਾ ਲਓ ਤੜਕਾ ਛੜਕਾ ਤੇ ਫਿਰ ਆਪਾਂ ਨਾਲੇ ਖਾਂਦੇ ਆ, ਨਾਲੇ ਬਹਿ ਗਏ ਨਾ। ਆਪਾਂ ਅੱਜ ਆਪਣਾ ਉਹ ਜਿਹੜਾ ਨਾਟਕ ਦੇਖਣ ਦੇ ਆਪਾਂ ਦੇਖਿਆ ਨਹੀਂ ਹੈਗਾ ਅੱਜ। ਅੱਜ ਟਾਈਮ ਹੀ ਨਹੀਂ ਲੱਗਾ ਸਾਰਾ ਦਿਨ ਦਰਅਸਲ, ਦਿਨ ਹੀ ਮਤਲਬ ਇਦਾਂ ਦਾ ਨਿਕਲਿਆ ਕਿ ਬਿਜ਼ੀ।
ਪਾ ਲੈਣੀਆਂ ਮਿਰਚਾਂ।
ਮਿਰਚਾਂ ਹੋਰ ਵਿੱਚੇ ਪਾ ਲਓ ਮਿਰਚਾਂ, ਕਿੰਨੀਆਂ ਕੁ ਪਾਉਣ ਲੱਗੀ?
ਚਾਰ ਪੰਜ।
ਚਲੋ, ਚਾਰ ਪੰਜ ਮਿਰਚਾਂ ਫਿਰ ਕਰਾਰਾ ਜੇ ਬਣਨਗੇ ਨਾ। ਚਲੋ ਬਣਾ ਲਓ ਫਿਰ, ਹੈਂ। ਓਕੇ ਜੀ, ਓਕੇ। ਲਓ ਜੀ, ਆਵਾਜ਼ ਪਈ ਆਪਾਂ ਨੂੰ।
ਦਿਖਾਵਾਂ ਇੱਕ ਚੀਜ਼?
ਦਿਖਾਓ।
ਦੇਖੋ ਕੋਈ।
ਕਿਆ ਬਾਤ ਹੈ, ਅੱਛੇ ਲੱਗ ਰਹੇ ਆ ਦੇਖਣ ਨੂੰ। ਬਾਕੀ ਜਦੋਂ ਬਣ ਗਏ ਇਹ ਸਵਾਦ ਵੀ ਬਹੁਤ ਲੱਗਣੇ, ਕਿਉਂਕਿ ਅੱਗੇ ਵੀ ਇੱਕ ਦੋ ਵਾਰੀ ਬਣਾਏ, ਬਹੁਤ ਟੇਸਟੀ ਬਣਦੇ ਇਹ।
ਕਿੰਨਾ ਸੋਹਣਾ ਕਲਰ ਦੇਖੀ। ਆਹੋ। ਆਏ ਕਿਤੇ ਕਲਰ ਇੰਨਾ ਜੱਚਦਾ ਆ।
ਜੇ ਆਪਾਂ ਇਦਾਂ ਨਾ, ਇਦਾਂ ਪਾ ਕੇ ਕਹਿ ਸਕਦੇ ਆ ਵੀ ਕਮੈਂਟਾਂ 'ਚ ਦੱਸੋ ਇਹ ਕੀ ਚੀਜ਼ ਆ, ਕਿਸੇ ਨੂੰ ਪਤਾ ਨਹੀਂ ਲੱਗਣਾ ਪਹਿਲਾਂ ਪਹਿਲਾਂ। ਬਾਅਦ 'ਚ ਜਦੋਂ ਇਹਦਾ ਪਾਣੀ ਸੁੱਕ ਗਿਆ ਫਿਰ ਪਤਾ ਲੱਗਣਾ ਚਾਵਲ ਆ ਇਹ।
ਵਧੀਆ ਲੱਗਦੇ ਨਾ।
ਹਾਂ, ਮਿਕਸ ਵੈਜ ਹੀ ਕਹਿਣਾ ਸਾਰਿਆਂ ਨੇ, ਮਿਕਸ ਵੈਜ ਚਾਵਲ ਬਹੁਤ ਵਧੀਆ ਲੱਗਣ ਡੇ, ਪਰ ਇਹ ਸਵਾਦ ਵੀ ਬਹੁਤ ਲੱਗਣੇ ਅੱਜ।
ਇਹਦੇ 'ਚ ਪਤਾ ਕਿੰਨਾ ਕੁਝ ਪਾਇਆ ਆ? ਦੇਖੋ ਜੀ, ਪਿਆਜ਼, ਟਮਾਟਰ, ਠੀਕ ਆ, ਮਟਰ, ਸਵੀਟ ਕੋਰਨ, ਗੋਭੀ, ਆਲੂ, ਹੋਰ ਕੀ ਰਹਿ ਗਿਆ?
ਗੋਭੀ, ਗਾਜਰ, ਆਲੂ। ਚਾਵਲ।
ਮਟਰ।
ਮਟਰ।
ਮਟਰ ਤਾਂ ਕਹਿੰਦਾ, ਚਾਵਲ।
ਓਏ, ਪੰਜ ਛੇ।
ਚਾਵਲ ਵੀ ਪਾਇਆ।
ਚਾਵਲ ਤਾਂ ਚਾਵਲਾਂ ਦੇ ਵਿੱਚ ਤਾਂ ਪਾਇਆ ਆ।
ਪਾਣੀ।
ਬਣਨੇ ਕਾ ਸੀਗਾ।
ਚਲ।
ਲੂਣ ਤੇ ਤੇਲ।
ਲੂਣ, ਤੇਲ, ਹਰੀਆਂ ਮਿਰਚਾਂ, ਲੰਬੀਆਂ ਲੰਬੀਆਂ ਕੱਟ ਆਲੂ ਇਹਦੇ ਕਰਕੇ ਪਾਏ ਆ।
ਹਲਦੀ। ਕੱਟ ਕੇ, ਕੱਟ ਕੇ। ਆਲੂ ਤਾਂ ਇਹਦੇ ਕਰਕੇ ਆ।
ਮੇਰੀ ਗੱਲ ਸੁਣੋ, ਸੁਣੋ ਮੇਰੀ, ਆਲੂ ਇਹਦੇ ਕਰਕੇ, ਠੀਕ ਆ, ਗਾਜਰਾਂ ਤੇ ਗੋਭੀ ਪੱਲੂ ਕਰਕੇ, ਸਵੀਟ ਕੋਰਨ ਮੇਰਾ ਦਿਲ ਕਰਦਾ ਸੀ ਵਿੱਚ ਪਾ ਦਈਏ ਨਾ।
ਮਟਰ ਕਿਹਦੇ ਕਰਕੇ ਪਾਏ ਮਾਸੀ ਜੀ?
ਹੈ?
ਮਟਰ ਪੱਲੂ?
ਤੇਰੇ ਮਾਸੜ ਨੂੰ ਬਹੁਤ ਪਸੰਦ ਆ ਮਟਰਾਂ ਵਾਲੇ ਚੌਲ।
ਮੈਂ ਬਹੁਤ ਖਾਂਦਾ।
ਇਹਨਾਂ ਨੂੰ ਮੈਂ ਨਾ ਜਦੋਂ ਅੱਗੇ ਚਾਵਲ ਬਣਾਣੇ ਨਾ, ਉਦੋਂ ਮੈਂ ਕੀ ਕਰਨਾ ਨਾ, ਜੇ ਮੈਂ ਨਾ ਅੱਧਾ ਕਿਲੋ ਨਾ ਚਾਵਲ ਪਾਏ ਆ ਨਾ, ਤਾਂ ਮੈਂ ਕਿਲੋ ਮਟਰ ਪਾ ਲੈਣੇ, ਮੈਂ ਸੁਧੇ ਹੀ ਮਟਰਾਂ ਵਾਲੇ ਚੌਲ ਬਣਾ ਕੇ ਦੇਣੇ ਇਹਨਾਂ ਨੂੰ।
ਜਦੋਂ ਚੌਲ ਬਣਾਉਣੇ ਨਾ, ਪਲਕ ਨੇ ਕੀ ਕਰਨਾ, ਉਹਨੇ ਨਾ ਸਾਰੇ ਚਾਵਲ ਖਾ ਲੈਣੇ, ਮਟਰ ਮਟਰ ਸਾਈਡ ਤੇ ਕਰ ਦੇਣੇ।
ਢੇਰੀ ਲਾ ਕੇ।
ਉਹ ਸਾਰੇ ਹੀ ਮਟਰ ਮੇਰੇ ਚਾਵਲਾਂ 'ਚ ਪੈ ਕੇ ਆ ਜਾਣੇ।
ਮੈਂ ਸੁਧੇ ਮਟਰ ਪਾ ਕੇ ਚਾਵਲ ਬਣਾਉਂਦੀ ਹੁੰਦੀ, ਮੈਨੂੰ ਬਹੁਤ ਵਧੀਆ ਲੱਗਦੇ ਆ।
ਉਹ ਸਾਰੇ ਮਟਰ ਨਾ, ਉਹ ਸਾਰੇ ਮਟਰ ਮੇਰੇ ਚਾਵਲਾਂ ਦੇ ਵਿੱਚ ਆ ਜਾਣੇ ਆ।
ਵਿੱਚ ਆਲੂ ਨਹੀਂ ਪਾਉਣੇ ਫੇਰ, ਕੱਲੇ ਮਟਰਾਂ ਵਾਲੇ ਚੌਲ।
ਆਲੂ ਤਾਂ ਹੁਣ ਤੇਰੇ ਕਰਕੇ ਪਾਏ ਆ, ਉਦਾਂ ਨਹੀਂ ਪਾਉਣੇ ਸੀ ਆਲੂ।
ਆਲੂ ਪੱਲੂ ਵੀ ਨਹੀਂ ਖਾਂਦੇ ਆਲੂ, ਤੂੰ ਦੋ ਹੀ ਪਾਏ ਮੈਂ ਬਸ।
ਉਦਾਂ ਨਾ ਚਾਵਲਾਂ 'ਚ ਦੋ ਚੀਜ਼ਾਂ ਹੋਣ, ਮਟਰ ਤੇ ਆਲੂ, ਬਹੁਤ ਵਧੀਆ ਲੱਗਦੇ ਆ। ਬਹੁਤ ਸਵਾਦ ਲੱਗਦੇ।
ਚਲੋ ਬਣਾ ਕੇ ਆਜੋ ਅੰਦਰ, ਫੇਰ ਖਾਈਏ, ਦੇਖਦੇ ਕਿੱਦਾਂ ਦੇ ਟੇਸਟ ਫਿਰ। ਓਕੇ ਜੀ।
ਆ ਪਿਆ ਜੇ ਲੈਣਾ।
ਚਾਵਲ ਆ ਗਏ ਆ ਸਾਡੇ ਹੁਣ।
ਸਾਡਾ ਤਾਂ ਨਾ ਦਿਲ ਕਰਦਾ ਗੋਭੀ ਤੇ ਗਾਜਰਾਂ ਦਾ ਅਚਾਰ ਪਾਉਣ ਨੂੰ, ਪਰ ਗੋਭੀ ਬੜੀ ਮਹਿੰਗੀ।
ਗੋਭੀ ਮਹਿੰਗੀ ਬੜੀ ਹੋ ਜੇ ਆਹੋ, ਕੋਈ 3-4 ਕਿਲੋ ਲੈਣੀ ਆ, ਇੰਨੀ ਫਿਰ ਮਹਿੰਗੀ ਬਹੁਤ ਜ਼ਿਆਦਾ ਹਨਾ।
ਹਾਂ, 250-300 ਦੀ ਤਾਂ ਗੋਭੀ ਆ ਜਾਣੀ ਆ।
ਲਓ ਜੀ, ਇੱਧਰ ਲੱਗੇ ਆ ਜੀ ਸਾਰੇ ਜਣੇ ਖਾਣ।
ਸਮਾਨ ਮਹਿੰਗਾ ਆ, 100 ਰੁਪਏ, 400 ਰੁਪਏ ਕਿਲੋ।
ਤੇ ਆ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਦੋ ਅਸੀਂ ਪਾਗਲ, ਦੇਖਿਓ ਕਿੱਦਾਂ ਖਾਂਦੇ ਇਹ। ਚੌਲਾਂ ਦੇ ਵਿੱਚ ਆ ਬਰੀਕ ਬਰੀਕ ਭੋਰ ਕੇ ਚੌਲਾਂ ਦੇ ਵਿੱਚ ਪਾ ਲੈਣੇ ਆ।
ਆਪਾਂ ਨਹੀਂ ਖਾਂਦੇ। ਮੰਮੀ, ਕਿੱਦਾਂ ਦੇ?
ਮਤਲਬ ਜੇ ਚੌਲ ਸਵਾਦ ਵੀ ਲੱਗਣ ਤੇ ਸੱਤਿਆਨਾਸ਼ ਕਰ ਲੈਣਾ ਇਹਨਾਂ ਦਾ ਚੌਲਾਂ ਦਾ, ਇਹਨੇ ਵੀ ਤੇ ਉਹ ਦੇਖੋ ਜੀ ਉਹਨੇ ਵੀ। ਉਹ ਦੇਖੋ, ਉਹ ਦੇਖੋ ਜੀ, ਲੇਸ ਲੂਸ ਜੇ ਪਤਾ ਨਹੀਂ ਕੀ ਲੈ ਕੇ ਆਇਆ, ਭੋਰ ਕੇ ਵਿੱਚ ਪਾ ਲਏ ਆ। ਹੈਗੇ ਸਦਾਈ ਆ ਇਹ।
ਬਹੁਤ ਸਵਾਦ ਲੱਗਦੇ ਪਏ ਆ ਪਾ ਕੇ।
ਆ ਦੇਖੋ ਜੀ, ਹੁਣ ਸਾਰੇ ਚੌਲਾਂ ਦੇ ਵਿੱਚ ਪਹਿਲਾਂ ਪਹਿਲਾਂ ਪਾ ਲਿਆ ਆ ਤੇ ਹੁਣ ਖਾ ਨਹੀਂ ਹੁੰਦੇ, ਤੇ ਹੁਣ ਉਹ ਦੇਖੋ ਲਿਫਾਫੇ ਜਿਹੇ ਨਾ ਇਕੱਠੇ ਕਰਕੇ ਪਾਣ ਡਿਆ ਤੇ ਮਾਂ ਤੋਂ ਚੋਰੀ ਬਾਹਰ ਸੁੱਟਣ ਚੱਲਾ। ਆ ਚੌਲ ਸੁੱਟਣ ਲੱਗਾ ਹੀ ਬਾਹਰ ਸਾਰੇ ਹੁਣ ਇਹ। ਆਹ ਦੇਖੋ ਇਹ।
ਵੀਡੀਓ ਤਾਂ ਬਣ ਗਈ, ਹੁਣ ਕੀ ਸ਼ਰਮਾਣਾ।
ਆਹ ਦੇਖੋ, ਇਹ ਵੀਡੀਓ ਬਣਾਈ ਮੈਂ ਤੇਰੀ ਮਾਂ ਨੂੰ ਦਿਖਾਉਣੀ ਬਾਅਦ ਚੋਂ ਵੀ ਆਹ ਕਰਤੂਤ ਕੀਤੀ ਉਹਨੇ ਵੀ। ਆਹ ਦੇਖ, ਆਹ ਦੇਖ, ਆਹ ਦੇਖ।
ਗੈਸ ਲਾ ਕੇ ਪਿਆ ਦੁਪਹਿਰੇ।
ਬਸ ਹੋ ਗਈ ਭਰਾਵਾ, ਅੱਗੇ ਭੱਜਾ ਲਾ ਗਿਆ, ਬਾਂਹ ਦੁਖਦੀ ਆ।
ਵੀ ਤੂੰ ਵਿੱਚ ਨਾ ਮਿਕਸ ਕਰ।
ਟੈਨਸ਼ਨ ਨਾ ਲਓ, ਮੈਂ ਕੁਝ ਨਹੀਂ ਕਹਿਣਾ। ਇਹ ਚੰਡੀਗੜ੍ਹ ਜਾਣਾ, ਇਹਨੇ ਇਹੀ ਮਾਂ ਦੇ ਚੌਲਾਂ ਨੂੰ ਤਰਸਣਾ।
ਤਰਸਣਾ ਮੁੜ ਕੇ ਨੇ।
ਯਾਰ ਆਹ ਦੇਖੋ, ਬਸ ਇੰਨੇ ਕੁ ਸੀਗੇ।
ਇੰਨੇ ਹੋਵੇ ਚਾਹੇ ਓਨੇ ਹੋਵੇ।
ਛੱਡੋ ਇਹਨੂੰ।
ਇੰਨੇ ਕੁ ਸੀਗੇ।
ਆ ਲਓ ਮੰਮੀ, ਗੁੜ ਲਓ। ਆ ਵਿੱਚ ਜਿਹੜੇ ਆ ਪਾਏ ਨਾ ਚਿਪਸ ਜੇ ਇਹਨੇ।
ਇੰਨੇ ਹੀ ਕੰਮ ਖਰਾਬ ਹੋਇਆ।
ਸੌਸਾਂ ਪਾਈਆਂ ਇਹਨੇ, ਇਹਨੂੰ ਸ਼ਰਮ ਹੈ ਨਹੀਂ ਵਾਲੇ।
ਲਓ ਜੀ, ਹੁਣ ਲੱਗੇ ਆ ਆਪਾਂ ਗੁੜ ਖਾਣ ਤੇ ਚਲੋ ਗੁੜ ਦੇ ਨਾਲ ਹੀ ਕਰਦੇ ਆ ਬਲੌਗ the and. ਕਰ ਹੀ ਦਿਓ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.